ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਅੱਜ ਬਠਿੰਡਾ ਚੰਡੀਗੜ੍ਹ ਰੋਡ ਤੇ ਭੁੱਚੋ ਟੱਪਦੇ ਸਾਰ ਟੋਲ ਪਲਾਜ਼ਾ ਦੇ ਕੋਲ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਚਾਰ ਜਣਿਆਂ ਦੀ ਹੋਈ ਮੌਤ। ਦੱਸਿਆ ਜਾਂਦਾ ਹੈ ਕਿ ਕਾਰ, ਲੋਕਾਂ ਦੇ ਦੱਸਣ ਦੇ ਮੁਤਾਬਿਕ ਕਾਰ ਦਾ ਟਾਇਰ ਫਟਣ ਦੇ ਕਰਕੇ ਕਾਰ ਇੱਕ ਸਾਈਡ ਤੋਂ ਦੂਜੇ ਸਾਈਡ ਜਾ ਕੇ ਟਰੱਕ ਨਾਲ ਟਕਰਾਈ ਤੇ ਜਿਸ ਦੇ ਵਿੱਚ ਚਾਰ ਜਣਿਆਂ ਦੀ ਹੋਈ ਮੌਤ। ਮੌਕੇ ਦੇ ਉੱਤੇ ਸਹਾਰਾ ਜਨਸੇਵਾ ਦੀ ਟੀਮ ਅਤੇ 108 ਐਂਬੂਲੈਂਸ ਪਹੁੰਚ ਕੇ ਤਿੰਨ ਜਣਿਆਂ, ਦੋ ਜੈਂਟਸ ਇੱਕ ਲੇਡੀਜ਼ ਨੂੰ ਬਠਿੰਡਾ ਸਿਵਲ ਹਸਪੀਟਲ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਤੇ ਇੱਕ ਨੂੰ ਆਦੇਸ਼ ਹਸਪੀਟਲ ਦੇ ਵਿੱਚ ਰਖਵਾਇਆ ਗਿਆ। ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਟੋਲ ਪਲਾਜ਼ਾ ਦੇ ਕੋਲ ਐਕਸੀਡੈਂਟ ਦੀਆਂ, ਜਿੱਥੇ ਕਿ ਕਾਰ ਅਤੇ ਟਰੱਕ ਦੇ ਵਿੱਚ ਹੋਇਆ ਭਿਆਨਕ ਐਕਸੀਡੈਂਟ, ਜਿਸ ਦੇ ਵਿੱਚ ਚਾਰ ਜਣਿਆਂ ਦੀ ਹੋਈ ਮੌਤ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਐਕਸੀਡੈਂਟ ਦੇ ਕਾਰਨਾਂ ਦੀ।
ਐਂਬੂਲੈਂਸ ਤੇ EMT ਆ ਜੀ ਭੁੱਚੋ ਮੰਡੀ। ਸਾਨੂੰ ਕੋਲ ਪਈ ਸੀ ਇੱਕ ਰੋਡ ਐਕਸੀਡੈਂਟ ਦੀ ਟੋਲ ਪਲਾਜ਼ਾ ਦੇ ਕੋਲ। ਅਸੀਂ ਉੱਥੇ ਗਏ ਆ, ਉਦੋਂ ਤੀਕਰ ਚਾਰ ਬੰਦਿਆਂ ਨੂੰ ਲੈ ਕੇ ਜਾ ਚੁੱਕੇ ਹਾਂ ਦੂਜੀ ਐਂਬੂਲੈਂਸਾਂ। ਸਾਨੂੰ ਇੱਕ ਪੇਸ਼ੈਂਟ ਮਿਲਿਆ ਜੋ ਕਿ ਇੱਥੇ ਉਹ ਸਿਵਲ ਹਸਪਤਾਲ ਹੈ, ਡੈੱਡ ਨਿਕਲਿਆ।
ਹੋਇਆ ਕੀ ਸੀ?
ਹੋਇਆ ਨਾ, ਜਿਵੇਂ ਲੋਕਾਂ ਨੇ ਦੱਸਿਆ, ਅਸੀਂ ਤਾਂ ਲੇਟ ਪਹੁੰਚੇ ਸੀ, ਕਿ ਦੂਜੇ ਪਾਸੋਂ ਇਹਨਾਂ ਦੀ ਗੱਡੀ ਡਿਵਾਈਡਰ ਪਾਰ ਕਰਕੇ ਆ ਕੇ ਟਰੱਕ 'ਚ ਵੱਜੀ ਹੈ ਜੀ।
ਕਾਰਨ ਕੀ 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 ਹੋਇਆ, ਕੀ ਮੈਂ ਹਾਦਸਾ ਹੈ ਦੱਸਿਆ ਕਿਸੇ?
ਨਹੀਂ, ਆਹੀ ਦੱਸਿਆ ਕਿ ਦੂਜੇ ਪਾਸੇ ਸੀ ਇਹਨਾਂ ਦੀ ਗੱਡੀ ਨਾ ਰੋਡ ਦੇ।
ਕਿਹੜੀ ਕਿਹੜੀ ਗੱਡੀ ਕਿਹੜੀ ਸੀ?
ਇਹਨਾਂ ਦੀ ਪਤਾ ਨਹੀਂ ਸਰ, ਗੱਡੀ ਤਾਂ ਖਤਮ ਹੋਈ ਪਈ ਸੀ ਬਿਲਕੁਲ।
ਸਵਾਰ ਕਿੰਨੇ ਸੀਗੇ ਗੱਡੀ 'ਚ?
ਸ਼ਾਇਦ ਪੰਜ ਜਣੇ ਸੀ ਗੱਡੀ 'ਚ।
ਪੰਜਾਂ ਚੋਂ?
ਪੰਜਾਂ ਤੋਂ ਸਾਡੇ ਤੋਂ ਪਹਿਲੇ ਚਾਰ ਸ਼ਿਫਟ ਹੋ ਗਏ ਸੀ, ਪੰਜਵਾਂ ਅਸੀਂ ਲੈ ਕੇ ਆਏ ਹਾਂ ਜੀ।
ਪੰਜੋ ਜੈਂਟਸ ਨੇ?
ਸ਼ਾਇਦ ਕੁੜੀ ਵੀ ਸੀ ਨਾਲ।
ਡੈਥ?
ਦੱਸਿਆ ਗਿਆ ਡੈਥ ਤਿੰਨ ਦੀ ਤਾਂ ਇੱਥੇ ਹੈਗੀ ਹੈ ਸਿਵਲ ਹਸਪੀਟਲ ਬਠਿੰਡਾ 'ਚ, ਬਾਕੀ ਦੋ ਦਾ ਪਤਾ ਨਹੀਂ ਜੀ ਗੱਡੀਆਂ ਕਿੱਥੇ ਲੈ ਕੇ ਗਈਆਂ।
ਪਰਿਵਾਰ ਆ ਗਏ ਮੌਕੇ ਤੇ?
ਨਹੀਂ, ਹਾਲੇ ਕੋਈ ਨਹੀਂ ਆਇਆ।
ਕਿੱਥੋਂ ਦੇ ਰਹਿਣ ਵਾਲੇ, ਕੁਝ ਪਤਾ ਹੈ?
ਰਾਮਪੁਰਾ ਫੂਲ ਦੇ ਆ ਸ਼ਾਇਦ।
ਠੀਕ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਹੈ ਲਹਿਰਾ ਬੇਗੇ ਟੋਲ ਪਲਾਜ਼ੇ ਕੋਲ, ਡੈੱਡ ਬੋਡੀਆਂ ਸਿਵਲ ਹਸਪੀਟਲ ਬਠਿੰਡਾ।
ਸਰ, ਸਾਡੇ ਕੋਲੇ ਸਹਾਰਾ ਜਨ ਸੇਵਾ ਤੇ 108 ਐਂਬੂਲੈਂਸ ਦੁਆਰਾ ਤਿੰਨ ਡੈੱਡ ਬੋਡੀਜ਼ ਲਿਆਂਦੀਆਂ ਗਈਆਂ ਨੇ। ਉਹਨਾਂ ਦੇ ਦੱਸਣ ਮੁਤਾਬਕ ਲਹਿਰੇ ਬੇਗੇ ਟੋਲ ਪਲਾਜ਼ੇ ਕੋਲ ਐਕਸੀਡੈਂਟ ਹੋਇਆ ਜੀ ਇਹਨਾਂ ਦਾ। ਇਹਨਾਂ ਵਿੱਚੋਂ ਦੋ ਮੇਲ ਨੇ ਤੇ ਇੱਕ ਫੀਮੇਲ ਨੇ, ਤੇ ਉਹਨਾਂ ਦੇ ਦੱਸਣ ਮੁਤਾਬਕ ਤੇ ਅਸੀਂ ਜਦੋਂ ਆ ਕੇ ਦੇਖਿਆ, ਉਹਨਾਂ ਦੀ ਮੌਤ ਹੋ ਚੁੱਕੀ ਸੀ।
ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਜੀ, ਨਾਮ ਤਾਂ ਹਜੇ ਸਾਨੂੰ ਇਹਨਾਂ ਦੇ ਨਹੀਂ ਕਲੀਅਰ ਹੋਏ, ਆਇਡੈਂਟੀਟੀ ਹਜੇ ਨਹੀਂ ਪਤਾ ਲੱਗੀ, ਪਰ ਇਹਨਾਂ ਦੇਖਣ ਤੋਂ ਇਹਨਾਂ ਦੀ ਉਮਰ 20-25 ਸਾਲਾਂ ਦੀ ਹੀ ਲੱਗ ਰਹੀ ਹੈ ਜੀ ਤਿੰਨਾਂ ਦੀ। ਹਾਂਜੀ, ਤਿੰਨਾਂ ਦੀ ਜੀ।
ਅੱਛਾ ਸਰ, ਹਾਲਾਤ ਕਿਸ ਤਰ੍ਹਾਂ ਦੇ ਸੀ ਜਦੋਂ ਆਏ, ਕਿਸ ਤਰ੍ਹਾਂ ਦੀ ਸੱਟਾਂ?
ਹਾਲਾਤ ਤਾਂ ਜੀ ਇੱਕ ਦੋ ਜਾਣਿਆਂ ਦੇ ਸਿਰ ਦੀਆਂ ਸੱਟਾਂ ਲੱਗ ਰਹੀਆਂ ਨੇ। ਬਾਕੀ ਪੋਸਟਮਾਰਟਮ ਤੋਂ ਵੀ ਆਪਾਂ ਕਲੀਅਰ ਕਰ ਪਾਵਾਂਗੇ ਕਿ ਮੌਤ ਦਾ ਕਾਰਨ ਕੀ ਰਿਹਾ। ਬਾਕੀ ਇਹਨਾਂ ਦੇ ਸਿਰ ਦੀਆਂ ਸੱਟਾਂ ਸੀਗੀਆਂ ਜੀ ਜਦੋਂ ਸਾਡੇ ਕੋਲ ਲਿਆਂਦਾ ਗਿਆ।
ਦੱਸਿਆ ਕੋਈ ਡਾਕੂਮੈਂਟਸ, ਕੋਈ ਪਤਾ ਲੱਗਿਆ ਐਡਰੈਸ ਕਿੱਥੋਂ ਦੇ ਹੈ?
ਸਰ, ਇੱਕ ਦਾ ਸਾਨੂੰ ਕੋਈ ਪ੍ਰੂਫ ਮਿਲਿਆ ਹੈ, ਉਹਦੇ ਮੁਤਾਬਕ ਮੰਡੀ ਕਲਾਂ ਰਾਮਪੁਰਾ ਫੂਲ ਦੇ ਨੇੜੇ ਦੇ ਰਹਿਣ ਵਾਲੇ ਨੇ।
ਟੋਟਲ ਕਿੰਨੇ ਦੱਸੇ ਜਾ ਰਹੇ, ਤੁਹਾਨੂੰ ਪਤਾ ਹੈ ਸਰ ਇਸ ਵਾਰ?
ਸਰ, ਸਾਡੇ ਕੋਲ ਜੀ ਤਿੰਨ ਲਿਆਂਦੇ ਗਏ ਨੇ, ਦੋ ਮੇਲ ਤੇ ਇੱਕ ਫੀਮੇਲ।
ਠੀਕ ਹੈ ਸਰ, thank you.
ਹਾਂਜੀ ਸਰ।
ਡਿਪਟੀ ਸਾਹਿਬ, ਜਿਹੜਾ ਰੋਡ ਐਕਸੀਡੈਂਟ ਹੋਇਆ ਹੈਗਾ ਵੀ ਕੀ ਕਾਰਨ ਰਹੇ ਆ, ਕਿੰਨੀਆਂ ਮੌਤਾਂ ਨੇ?
ਸਾਨੂੰ ਥਾਣਾ ਕੈਂਟ ਵਿਖੇ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਸਵਿਫਟ ਕਾਰ ਦਾ ਤੇ ਇੱਕ ਟਰੱਕ ਹੈਗਾ ਵੱਡਾ ਘੋੜਾ, ਜਿਹਦਾ ਆਪਸ ਐਕਸੀਡੈਂਟ ਹੋਇਆ ਹੈਗਾ, ਤੇ ਜਿਸ ਤੇ ਮੌਕੇ ਤੇ ਥਾਣਾ ਥਰਮਾ ਕੈਂਟ ਦੀ ਟੀਮ ਮੌਕੇ ਤੇ ਪਹੁੰਚੀ ਸੀਗੀ। ਤਾਂ ਮੌਕੇ ਤੇ ਜੋ ਜਾ ਕੇ ਸਾਨੂੰ ਆਸ-ਪਾਸ ਪੁੱਛਗਿੱਛ ਤੋਂ ਜਾਂ ਪ੍ਰੀਲਿਮਿਨਰੀ ਇਹ ਚੀਜ਼ ਸਾਹਮਣੇ ਆਈ ਹੈ ਵੀ ਇੱਕ ਕੋਈ ਸਵਿਫਟ ਕਾਰ ਸੀ, ਉਹਦਾ ਟਾਇਰ ਫਟਣ ਕਰਕੇ ਕੋਈ ਟਰੱਕ ਨਾਲ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਚਾਰ ਸੀਗੇ, ਤਿੰਨ ਲੜਕੇ ਸੀਗੇ ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ, ਜੋਬਨ ਤੇ ਹਰਮਨ, ਇਹ ਵਾਸੀ ਮੰਡੀ ਕਲਾਂ ਦੇ ਨੇ, ਤੇ ਇੱਕ ਲੜਕੀ ਸੀ ਰਮਨਪ੍ਰੀਤ ਕੌਰ, ਵਾਸੀ ਮਹਿਤਾ, ਜ਼ਿਲ੍ਹਾ ਬਰਨਾਲਾ ਸੀ। ਇਹਦੇ ਐਕਸੀਡੈਂਟ ਹੋਣ ਕਰਕੇ ਜਿਹੜੇ ਚਾਰੇ ਜਾਣਿਆਂ ਦੀ ਮੌਤ ਹੋ ਗਈ ਹੈ ਜੀ। ਤੇ ਬਾਕੀ ਹੁਣ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ, ਫਿਰ ਪੜਤਾਲ ਕਰਨ ਉਪਰੰਤ ਜੈਸੀ ਸੂਰਤ ਅਸੀਂ ਵੈਸੀ ਕਾਰਵਾਈ ਅਮਲ ਵਿੱਚ।
ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀਗੇ, ਕਿੱਥੋਂ ਆਏ ਸੀ?
ਦੇਖੋ, ਇਹ ਅਸੀਂ ਹੁਣ ਕਲੀਅਰ ਕਰ ਰਹੇ ਹਾਂ। ਜੋ ਸਾਨੂੰ ਪ੍ਰੀਲਿਮਿਨਰੀ ਵੈਸੇ ਪਤਾ ਲੱਗਿਆ ਹੈਗਾ ਵੀ ਇਹ ਜੋ ਕੋਈ ਸਟੂਡੈਂਟ ਹੀ ਦੱਸ ਰਹੇ ਨੇ ਸਾਰੇ ਹੈਗੇ ਆ। ਬਾਕੀ ਇਹ ਕਿੱਥੋਂ ਆਏ ਸੀ, ਕਿੱਧਰ ਨੂੰ ਜਾ ਰਹੇ ਸੀ, ਜੋ ਵੀ ਇੱਕ ਵਾਰ ਅਸੀਂ ਇਹਦੇ ਪੇਰੈਂਟਸ ਨਾਲ ਤਾਲਮੇਲ ਕਰਕੇ।
ਉਮਰ ਕਿੰਨੀ ਕੁ ਹੈ ਡਿਪਟੀ ਸਾਹਿਬ?
ਕਾਰ ਆਹਮੋ ਸਾਹਮਣੇ ਟੱਕਰ ਹੋਈ ਹੈ, ਕਾਰ ਕਿਹੜੇ ਇੱਕੋ ਸਾਈਡ ਤੇ ਚੱਲ ਰਹੀ ਸੀ ਟਰੱਕ ਤੇ ਕਾਰ?
ਹਾਂ, ਨਹੀਂ, ਇਹ ਨਾ ਹੈਡ ਔਨ ਕੋਲੀਜਨ ਹੋਇਆ ਜੀ, ਤੇ ਜੋ ਪ੍ਰੀਲਿਮਿਨਰੀ ਆਇਆ ਸੀ ਵੀ ਕਾਰ ਦਾ ਟਾਇਰ ਫਟ ਗਿਆ ਸੀਗਾ, ਉਹ ਇਹ ਅਸੀਂ ਹੁਣ ਜਾਂਚ ਦਾ ਵਿਸ਼ਾ ਹੈਗਾ ਜੀ ਕਿ ਇਹ ਆਪੋਜ਼ਿਟ ਸਾਈਡ ਸੀਗੇ ਜਾਂ ਕੀ ਰੋਂਗ ਸਾਈਡ ਸੀਗੇ, ਕਿਸ ਵਜ੍ਹਾ ਕਰਕੇ ਹੋਇਆ, ਇਹ ਅਸੀਂ ਕਲੀਅਰ ਕਰ ਲਾਂਗੇ।
ਉਮਰ ਕਿੰਨੀ ਕੁ ਹੈਗੀ ਸੀ?
ਜੋ ਪ੍ਰੀਲਿਮਿਨਰੀ ਉੱਥੋਂ ਪਤਾ ਲੱਗਿਆ ਜੀ, ਸਟੂਡੈਂਟ ਹੀ ਦੱਸ ਰਹੇ ਨੇ ਜੀ ਸਾਰੇ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ 20 21 ਸਾਲ ਦੇ ਆਸ-ਪਾਸ ਦੇ ਹੋਣਗੇ, ਬਟ ਅਸੀਂ ਮਾਪਿਆਂ ਨਾਲ, ਉਹਨਾਂ ਦੇ ਪੇਰੈਂਟਸ ਨਾਲ ਤਾਲਮੇਲ ਕਰਕੇ ਸਾਰਾ ਕਲੀਅਰ ਕਰਾਂਗੇ।
ਆਪਸ 'ਚ ਇਹ ਕਿਵੇਂ, ਕਿਸ ਤਰੀਕੇ ਨਾਲ ਮੇਰੇ ਰਿਲੇਸ਼ਨ?
ਇਹ ਇਸੇ ਪੜਤਾਲ ਕਰਦੇ ਆ ਜੀ, ਕਿਉਂਕਿ ਪੇਰੈਂਟਸ ਤੋਂ ਪਤਾ ਲੱਗੂ। ਹੋ ਸਕਦਾ ਹੈ ਕਿ ਜਿੱਦਾਂ ਕਿ ਇੱਕ ਛੋਟੀ ਉਮਰ ਦੇ ਸੀ, ਕੋਈ ਹੋ ਸਕਦਾ ਇਕੱਠੇ ਪੜ੍ਹਦੇ ਹੋਣ, ਕੁਝ ਕਾਲਜ ਸਟੂਡੈਂਟ ਹੋਣ। ਬਾਕੀ ਇਹ ਕਲੀਅਰ ਕਰ ਲਾਂਗੇ ਜੀ।
ਸਰ, ਐਗਜ਼ੈਕਟ ਲੋਕੇਸ਼ਨ ਲੋਕੇਸ਼ਨ ਕੀ ਹੈ?
ਤਿੰਨੋਂ ਮੁੰਡੇ ਇੱਕੋ ਹੀ ਪਿੰਡ ਦੇ ਆ? ਇੱਕੋ ਹੀ ਪਿੰਡ?
ਹਾਂਜੀ, ਤਿੰਨ ਜਿਹੜੇ ਮੁੰਡੇ ਨੇ ਉਹ ਪਿੰਡ ਮੰਡੀ ਕਲਾਂ ਦੇ ਨੇ ਜੀ, ਤੇ ਜਿਹੜੀ ਇੱਕ ਲੜਕੀ ਹੈਗੀ ਆ ਉਹ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ ਦੇ।
ਐਗਜ਼ੈਕਟ ਲੋਕੇਸ਼ਨ ਕੀ ਕਿਹੜੀ ਹੈ?
ਇਹ ਥਾਣਾ ਕੈਂਟ ਦਾ ਏਰੀਆ ਜੀ, ਜਦੋਂ ਭੁੱਚੋ ਮੇਨ ਰੋਡ ਉੱਥੇ ਹੋਇਆ ਜੀ।
ਸਰ, ਜਦੋਂ ਉਹਨਾਂ ਨੂੰ ਲੈ ਗਿਆ ਸੀਗਾ, ਏਮਸ 'ਚ ਦਾਖਲ ਕਰਵਾਇਆ ਗਿਆ ਸੀ ਜਦੋਂ ਪਹਿਲਾਂ ਉਹ ਮੌਤ ਹੋ ਗਈ?
ਨਹੀਂ, ਦੇਖੋ, ਜੋ ਪਹਿਲੇ ਇੱਕ ਆਦੇਸ਼ ਵੀ ਲੈ ਕੇ ਗਏ ਆ, ਹੁਣ ਸਿਵਲ ਹਸਪੀਟਲ 'ਚ ਵੀ ਲੈ ਕੇ ਗਏ ਨੇ। ਇੱਥੇ ਜੋ ਸਿਵਲ ਹਸਪੀਟਲ 'ਚ ਆਏ ਸੀਗੇ ਤੇ ਇੱਥੇ ਡਾਕਟਰ ਸਾਹਿਬ ਨੇ ਮਤਲਬ ਬ੍ਰੌਟ ਡੈਡ ਡਿਕਲੇਅਰ ਕਰਤਾ ਸੀ, ਤੇ ਇੱਕ ਜਾਣੇ ਨੂੰ ਏਮਸ ਅਤੇ ਆਦੇਸ਼ ਹਸਪੀਟਲ ਉੱਥੇ ਵੀ ਲੈ ਗਏ ਨੇ, ਉਹ ਵੀ ਉਹਨਾਂ ਦੀ ਵੀ ਮੌਤ।